ਵਿਆਹ ਵਾਲੀ ਰਾਤ ਮੇਰੀ ਸੱਸ ਮੇਰੇ ਲਈ ਦੁੱਧ ਦਾ ਗਲਾਸ ਲੈ ਆਈ ਤੇ ਮੈਨੂੰ ਕਹਿਣ ਲੱਗੀ, ਇਹ ਲੈ, ਇਸ ਨੂੰ ਪੀ ਲੈ, ਸਾਡੇ ਘਰ 'ਚ ਰਿਵਾਜ ਹੈ ਤੇ ਇੱਕ ਰਸਮ ਹੈ। ਮੈਂ ਆਪਣੀ ਸੱਸ ਦੇ ਹੱਥੋਂ ਦੁੱਧ ਦਾ ਗਲਾਸ ਲਿੱਤਾ ਤੇ ਜਿੱਦਾਂ ਹੀ ਮੈਂ ਦੁੱਧ ਪੀ ਰਹੀ ਸੀ, ਮੇਰੀ ਸੱਸ ਦੀ ਤਬੀਅਤ ਖਰਾਬ ਹੁੰਦੀ ਜਾ ਰਹੀ ਸੀ। ਜਿੱਦਾਂ ਹੀ ਮੈਂ ਆਖਰੀ ਘੁੱਟ ਪੀਤਾ, ਮੇਰੀ ਸੱਸ ਜ਼ਮੀਨ 'ਤੇ ਗਿਰ ਗਈ ਤੇ ਉਸ ਦੀ ਮੌਤ ਹੋ ਗਈ। ਸਾਰੇ ਘਰ ਵਾਲਿਆਂ ਨੇ ਮੈਨੂੰ ਇਲਜ਼ਾਮ ਲਾ ਦਿੱਤਾ ਕਿ ਮੈਂ ਹੀ ਉਸ ਨੂੰ ਮਾਰਿਆ ਹੈ। ਮੇਰੀ ਸੱਸ ਦਾ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਜਦੋਂ ਮੇਰਾ ਘਰ ਵਾਲਾ ਕਮਰੇ ਵਿੱਚ ਆਇਆ ਤਾਂ ਮੈਂ ਪਰਮਾਤਮਾ ਦੀ ਭਗਤੀ ਵਿੱਚ ਸੀ। ਮੇਰੀ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ, ਪਰ ਉਸ ਵਕਤ ਮੇਰੇ ਜਿਸਮ ਤੋਂ ਜਾਨ ਹੀ ਨਿਕਲ ਗਈ। ਜਦੋਂ ਮੇਰੇ ਘਰ ਵਾਲੇ ਨੇ ਮੇਰੀ ਬਰਾਤ ਵਿਦਾ ਹੋਣ ਲੱਗੀ ਤਾਂ ਮੈਂ ਮਾਂ ਦੇ ਗਲੇ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗੀ ਸੀ ਤੇ ਆਉਣ ਵਾਲੀ ਜ਼ਿੰਦਗੀ ਦਾ ਡਰ ਮੇਰੇ ਵਜੂਦ 'ਤੇ ਛਾਇਆ ਹੋਇਆ ਸੀ। ਮੈਨੂੰ ਆਪਣੇ ਘਰ ਵਾਲੇ ਰਵੀ ਦੇ ਬਾਰੇ ਕੁਝ ਵੀ ਨਹੀਂ ਪਤਾ ਸੀ। ਉਹ ਲੋਕ ਬਹੁਤ ਅਮੀਰ ਨੇ। ਬਸ ਮਾਂ ਨੇ ਜਲਦੀ ਨਾਲ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ ਤੇ ਮੇਰਾ ਵਿਆਹ ਕਰ ਦਿੱਤਾ। ਮੈਂ ਮਾਂ ਦੇ ਗਲੇ ਲੱਗ ਕੇ ਰੋ ਰਹੀ ਸੀ। ਮਾਂ ਨੇ ਮੇਰੇ ਕੰਨ ਵਿੱਚ ਕਿਹਾ ਕਿ ਇਸ ਤਰ੍ਹਾਂ ਨਹੀਂ ਰੋਣਾ ਚਾਹੀਦਾ, ਆਉਣ ਵਾਲੀਆਂ ਖੁਸ਼ੀਆਂ ਹੰਝੂਆਂ ਨੂੰ ਦੇਖ ਕੇ ਮੁੜ ਜਾਂਦੀਆਂ ਨੇ। ਜਾ ਆਪਣੇ ਘਰ, ਅੱਜ ਤੋਂ ਉਹੀ ਤੇਰਾ ਘਰ ਹੈ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਫਿਰ ਮੈਨੂੰ ਗੱਡੀ ਵਿੱਚ ਬਿਠਾ ਦਿੱਤਾ ਗਿਆ। ਰਵੀ ਮੇਰੇ ਨਾਲ ਵਾਲੀ ਸੀਟ 'ਤੇ ਹੀ ਬੈਠਾ ਸੀ। ਆਪਣੀ ਘਰਵਾਲੀ ਨੂੰ ਖੁਸ਼ ਦੇਖ ਕੇ ਮੈਨੂੰ ਵੀ ਦਿਲਾਸਾ ਹੋ ਰਿਹਾ ਸੀ ਕਿ ਮੈਂ ਆਪਣੇ ਘਰਵਾਲੇ ਨੂੰ ਚੰਗੀ ਲੱਗਦੀ ਹਾਂ। ਗੱਡੀ ਇੱਕ ਵੱਡੇ ਬੰਗਲੇ ਦੇ ਅੱਗੇ ਜਾ ਕੇ ਰੁਕੀ। ਰਵੀ ਨੇ ਮੇਰਾ ਹੱਥ ਫੜ ਕੇ ਗੱਡੀ ਤੋਂ ਬਾਹਰ ਕੱਢਿਆ। ਮੇਰੀਆਂ ਨਣਦਾਂ ਨੇ ਮੇਰੀ ਉਤਰਨ ਵਿੱਚ ਮਦਦ ਕੀਤੀ ਤੇ ਮੇਰੀ ਸੱਸ ਸਾਡੇ 'ਤੇ ਫੁੱਲਾਂ ਦੀ ਵਰਖਾ ਕਰ ਰਹੀ ਸੀ। ਮੈਨੂੰ ਸਭ ਕੁਝ ਬਹੁਤ ਸੋਹਣਾ ਲੱਗ ਰਿਹਾ ਸੀ। ਮੇਰੀ ਸੱਸ ਨੇ ਘਰ ਜਾ ਕੇ ਕੁਝ ਰਸਮਾਂ ਵੀ ਕੀਤੀਆਂ ਤੇ ਫਿਰ ਉਹ ਮੈਨੂੰ ਮੇਰੇ ਕਮਰੇ ਵਿੱਚ ਲੈ ਆਈ। ਕੁਝ ਚਿਰ ਬਾਅਦ ਮੇਰਾ ਘਰ ਵਾਲਾ ਮੇਰੇ ਕਮਰੇ ਵਿੱਚ ਆਇਆ। ਮੈਨੂੰ ਮੇਰੇ ਸਾਹਮਣੇ ਬਿਠਾ ਕੇ ਕਹਿਣ ਲੱਗੇ ਕਿ ਤੂੰ ਦੁਨੀਆ ਦੀ ਸਭ ਤੋਂ ਸੋਹਣੀ ਕੁੜੀ ਹੈ। ਮੈਂ ਇੱਦਾਂ ਨਹੀਂ ਕਹਿ ਸਕਦਾ, ਪਰ ਇੰਨਾ ਜਾਣਦਾ ਹਾਂ ਕਿ ਤੂੰ ਮੇਰੀ ਦੁਨੀਆ ਹੈ, ਸਭ ਤੋਂ ਜ਼ਿਆਦਾ ਹਸੀਨ ਹੈ। ਮੈਂ ਹੱਸਣ ਲੱਗੀ ਤੇ ਰਵੀ ਨੇ ਆਪਣੀ ਜੇਬ 'ਚੋਂ ਸੋਨੇ ਦੀ ਚੇਨ ਕੱਢੀ ਤੇ ਮੇਰੇ ਗਲੇ ਵਿੱਚ ਪਾ ਦਿੱਤੀ। ਕਹਿਣ ਲੱਗੇ, ਰਜਨੀ, ਤੂੰ ਇਸ ਵਿਆਹ ਤੋਂ ਖੁਸ਼ ਤਾਂ ਹੈ? ਇਹ ਉਹਨਾਂ ਦਾ ਕੀ ਸਵਾਲ ਸੀ ਤੇ ਮੇਰੇ ਕੋਲ ਇਸ ਦਾ ਕੋਈ ਜਵਾਬ ਨਹੀਂ ਸੀ। ਮੈਂ ਸੱਚ ਬੋਲ ਨਹੀਂ ਸਕਦੀ ਸੀ ਤੇ ਝੂਠ ਬੋਲਣਾ ਨਹੀਂ ਚਾਹੁੰਦੀ ਸੀ। ਮੈਂ ਚੁੱਪ ਰਹੀ ਤਾਂ ਰਵੀ ਕਹਿਣ ਲੱਗੇ, ਮੈਨੂੰ ਪਤਾ ਹੈ ਇੰਨੀ ਆਸਾਨੀ ਨਾਲ ਮੈਨੂੰ ਆਪਣੇ ਦਿਲ ਦੀ ਗੱਲ ਤੂੰ ਨਹੀਂ ਦੱਸੇਂਗੀ, ਪਰ ਮੈਂ ਤੈਨੂੰ ਬਿਲਕੁਲ ਵੀ ਜ਼ੋਰ ਨਹੀਂ ਪਾਵਾਂਗਾ। ਪਰ ਮੈਂ ਬਿਲਕੁਲ ਨਹੀਂ ਸੰਗਦਾ ਤੇ ਤੈਨੂੰ ਆਪਣੇ ਦਿਲ ਦੀ ਹਰ ਗੱਲ ਸੱਚ-ਸੱਚ ਦੱਸਾਂਗਾ। ਮੈਂ ਇਸ ਵਿਆਹ ਤੋਂ ਬਹੁਤ ਖੁਸ਼ ਹਾਂ। ਉਸ ਦੀਆਂ ਪਿਆਰ ਭਰੀਆਂ ਗੱਲਾਂ ਸੁਣ ਕੇ ਮੇਰੇ ਅੰਦਰ ਦਾ ਡਰ ਖਤਮ ਹੋ ਰਿਹਾ ਸੀ। ਉਹ ਮੈਨੂੰ ਛੋਟੇ-ਛੋਟੇ ਸਵਾਲ ਕਰ ਰਹੇ ਸੀ ਤੇ ਮੈਂ ਉਹਨਾਂ ਦਾ ਜਵਾਬ ਦੇ ਰਹੀ ਸੀ। ਇੰਨੇ ਨੂੰ ਸਾਡੇ ਕਮਰੇ ਦਾ ਦਰਵਾਜ਼ਾ ਖੜਕਿਆ। ਰਵੀ ਮੇਰੇ ਵੱਲ ਦੇਖ ਰਹੇ ਸੀ ਤੇ ਕੁਝ ਬੋਲ ਰਹੇ ਸੀ ਕਿ ਇਸ ਵਕਤ ਕੌਣ ਆ ਗਿਆ, ਕਿਸ ਨੂੰ ਚੈਨ ਨਹੀਂ। ਇੰਨਾ ਕਹਿ ਕੇ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਮੇਰੀ ਸੱਸ ਹੱਥ ਵਿੱਚ ਦੁੱਧ ਦਾ ਗਲਾਸ ਲੈ ਕੇ ਖੜ੍ਹੀ ਸੀ। ਉਹ ਅੰਦਰ ਆਈ ਤੇ ਮੈਨੂੰ ਕਹਿਣ ਲੱਗੀ, ਬਹੂ, ਇਹ ਦੁੱਧ ਪੀ ਲੈ, ਇਹ ਸਾਡੇ ਘਰ ਦੀ ਇੱਕ ਰਸਮ ਹੈ। ਇਸ ਨੂੰ ਪੀਣ ਨਾਲ ਤੇਰੇ ਦਿਲ ਵਿੱਚ ਸਾਡੇ ਲਈ ਪਿਆਰ ਪੈਦਾ ਹੋ ਜਾਊਗਾ। ਮੈਂ ਸਿਰ ਨੂੰ ਚੁੱਕ ਕੇ ਦੇਖਿਆ ਤਾਂ ਮੇਰਾ ਘਰ ਵਾਲਾ ਕਮਰੇ ਤੋਂ ਬਾਹਰ ਚਲਾ ਗਿਆ ਸੀ। ਮੇਰੀ ਸੱਸ ਮੇਰੇ ਕੋਲ ਬੈਠੀ ਸੀ ਤੇ ਮੈਂ ਉਹਨਾਂ ਦੇ ਹੱਥ ਤੋਂ ਦੁੱਧ ਦਾ ਗਲਾਸ ਲਿੱਤਾ ਤੇ ਉਸ ਨੂੰ ਪੀਣ ਲੱਗੀ। ਪਰ ਜਿੱਦਾਂ ਹੀ ਮੈਂ ਦੁੱਧ ਦਾ ਗਲਾਸ ਖਤਮ ਕੀਤਾ, ਅਚਾਨਕ ਮੇਰੀ ਸੱਸ ਸੋਫੇ ਤੋਂ ਜ਼ਮੀਨ ਤੇ ਗਿਰ ਗਈ ਤੇ ਬੇਹੋਸ਼ ਹੋ ਗਈ। ਮੈਂ ਭੱਜ ਕੇ ਗਈ ਤੇ ਘਰ ਵਾਲੇ ਨੂੰ ਬੁਲਾ ਕੇ ਲੈ ਕੇ ਆਈ। ਮੇਰੇ ਘਰ ਵਾਲੇ ਨੇ ਜਲਦੀ ਨਾਲ ਕਾਰ ਕੱਢੀ ਤੇ ਫਿਰ ਮੇਰੀ ਸੱਸ ਨੂੰ ਗੱਡੀ ਵਿੱਚ ਪਾ ਕੇ ਹਸਪਤਾਲ ਲੈ ਗਏ। ਮੈਂ ਉਸੇ ਤਰ੍ਹਾਂ ਤਿਆਰ ਹੋਈ ਉਹਨਾਂ ਦੇ ਨਾਲ ਚਲੀ ਗਈ। ਹਸਪਤਾਲ ਵਿੱਚ ਜਿਸ ਦੀ ਵੀ ਨਜ਼ਰ ਮੇਰੇ ਤੇ ਪੈਂਦੀ, ਉਹ ਹੈਰਾਨੀ ਭਰੀਆਂ ਨਜ਼ਰਾਂ ਨਾਲ ਦੇਖਦਾ, ਕਿਉਂਕਿ ਮੈਂ ਇੱਕ ਦੁਲਹਨ ਸੀ। ਇੱਕ ਔਰਤ ਦੇ ਕੋਲੋਂ ਮੈਂ ਗਈ ਤਾਂ ਉਸਨੇ ਆਪਣੀ ਨਾਲ ਵਾਲੀ ਔਰਤ ਨੂੰ ਕਿਹਾ, ਲੱਗਦਾ ਇਹ ਦੁਲਹਨ ਹੀ ਮਨਹੂਸ ਹੈ ਜੋ ਵਿਆਹ ਵਾਲੇ ਦਿਨ ਕੋਈ ਹਸਪਤਾਲ ਵਿੱਚ ਦਾਖਲ ਹੋ ਗਿਆ। ਇਹ ਗੱਲ ਸੁਣ ਕੇ ਮੈਂ ਕੰਬ ਗਈ ਸੀ ਤੇ ਮੈਂ ਜਲਦੀ ਨਾਲ ਉੱਥੋਂ ਚਲੀ ਗਈ। ਫਿਰ ਮੈਂ ਸਾਹਮਣੇ ਬਣੇ ਇੱਕ ਛੋਟੇ ਜਿਹੇ ਕਮਰੇ ਵਿੱਚ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਖੜ੍ਹੀ ਹੋ ਗਈ। ਮੇਰੀਆਂ ਅੱਖਾਂ ਵਿੱਚੋਂ ਹੰਝੂ ਗਿਰ ਰਹੇ ਸੀ ਤੇ ਮੈਨੂੰ ਪਤਾ ਨਹੀਂ ਸੀ ਕਿ ਮੇਰੇ ਨਾਲ ਕੀ ਹੋਣਾ ਹੈ। ਮੇਰੀ ਸੱਸ ICU ਵਿੱਚ ਸੀ, ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੀ ਸੀ ਤੇ ਮੈਂ ਪਰਮਾਤਮਾ ਦੀ ਭਗਤੀ ਵਿੱਚ ਲੀਨ ਸੀ ਅਤੇ ਰੋ ਰਹੀ ਸੀ। ਮੇਰੀ ਜ਼ਿੰਦਗੀ ਇੱਕ ਫਿਲਮ ਦੀ ਤਰ੍ਹਾਂ ਮੇਰੀਆਂ ਅੱਖਾਂ ਦੇ ਸਾਹਮਣੇ ਘੁੰਮ ਰਹੀ ਸੀ। ਮੈਨੂੰ ਅੱਜ ਵੀ ਉਹ ਦਿਨ ਯਾਦ ਸੀ ਜਦ ਮੈਂ 5 ਸਾਲ ਦੀ ਸੀ ਅਤੇ ਮੇਰੇ ਪਾਪਾ ਨੂੰ ਹਾਰਟ ਅਟੈਕ ਆਇਆ ਸੀ ਅਤੇ ਮੇਰੇ ਘਰ ਦੀ ਹਾਲਤ ਚੰਗੀ ਨਹੀਂ ਸੀ। ਇਸ ਲਈ ਅਸੀਂ ਪਾਪਾ ਨੂੰ ਸਰਕਾਰੀ ਹਸਪਤਾਲ ਲੈ ਗਏ ਸੀ। ਉਸ ਸਮੇਂ ਮੈਂ ਵੀ ਆਪਣੀ ਮਾਂ ਦੇ ਨਾਲ ਹਸਪਤਾਲ ਗਈ ਸੀ। ਮਾਂ ਬਹੁਤ ਰੋ ਰਹੀ ਸੀ ਤੇ ਪਰਮਾਤਮਾ ਨੂੰ ਪ੍ਰਾਰਥਨਾ ਕਰ ਰਹੀ ਸੀ। ਮੈਂ ਮਾਂ ਦੀਆਂ ਗੱਲਾਂ ਸੁਣ ਰਹੀ ਸੀ, ਪਰ ਮੈਂ ਸਮਝ ਨਹੀਂ ਪਾ ਰਹੀ ਸੀ। ਮਾਂ ਨੇ ਮੈਨੂੰ ਕਿਹਾ, ਰਜਨੀ, ਤੂੰ ਵੀ ਦੁਆ ਕਰ ਤੇਰੇ ਪਾਪਾ ਠੀਕ ਹੋ ਜਾਣ। ਜੇ ਤੇਰੇ ਪਾਪਾ ਨੂੰ ਕੁਝ ਹੋ ਗਿਆ ਤਾਂ ਆਪਣੀ ਜ਼ਿੰਦਗੀ ਨਰਕ ਬਣ ਜਾਣੀ ਹੈ, ਸਾਡੀ ਸਾਰੀ ਖੁਸ਼ੀ ਦੂਰ ਹੋ ਜਾਣੀ ਹੈ। ਤੂੰ ਪਰਮਾਤਮਾ ਨੂੰ ਪ੍ਰਾਰਥਨਾ ਕਰ ਕਿ ਪਾਪਾ ਠੀਕ ਹੋ ਜਾਣ। ਮੈਂ ਵੀ ਆਪਣੇ ਪਾਪਾ ਲਈ ਪ੍ਰੇ ਕਰ ਰਹੀ ਸੀ, ਹੇ ਈਸ਼ਵਰ, ਮੇਰੇ ਪਾਪਾ ਨੂੰ ਠੀਕ ਕਰ ਦੇ, ਉਹਨਾਂ ਨੂੰ ਕੁਝ ਨਾ ਹੋਵੇ। 2 ਘੰਟੇ ਬਾਅਦ ਖਬਰ ਆਈ ਸੀ ਕਿ ਮੇਰੇ ਪਾਪਾ ਦੀ ਮੌਤ ਹੋ ਗਈ। ਮਾਂ ਨੇ ਜਦੋਂ ਇਹ ਖਬਰ ਸੁਣੀ ਤਾਂ ਹਸਪਤਾਲ ਵਿੱਚ ਹੀ ਬੇਹੋਸ਼ ਹੋ ਗਈ ਸੀ। ਹਰ ਕੋਈ ਮੇਰੇ ਸਿਰ ਤੇ ਹੱਥ ਰੱਖ ਕੇ ਮੈਨੂੰ ਕਹਿ ਰਿਹਾ ਸੀ, ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਸਾਨੂੰ ਕਹਿਣਾ, ਇਹ ਨਾ ਸਮਝਣਾ ਤੇਰੇ ਪਾਪਾ ਚਲੇ ਗਏ ਤੇ ਤੂੰ ਅਨਾਥ ਹੋ ਗਈ, ਅਸੀਂ ਤੇਰੇ ਨਾਲ ਹਾਂ ਤੇ ਅਸੀਂ ਤੇਰੀ ਜ਼ਰੂਰਤ ਦਾ ਧਿਆਨ ਰੱਖਾਂਗੇ। ਸਾਰੇ ਰਿਸ਼ਤੇਦਾਰ ਹੀ ਦਿਲਾਸਾ ਦੇ ਰਹੇ ਸੀ ਅਤੇ ਮੈਨੂੰ ਰੋਂਦਾ ਦੇਖ ਕੇ ਵਾਅਦੇ ਵੀ ਕਰ ਰਹੇ ਸੀ ਤੇ ਮੈਂ ਸੋਚਣ ਲੱਗੀ ਕਿ ਮਾਂ ਤਾਂ ਬਿਨਾਂ ਵਜ੍ਹਾ ਕਹਿ ਰਹੀ ਸੀ ਕਿ ਜੇ ਤੇਰੇ ਪਾਪਾ ਨੂੰ ਕੁਝ ਹੋ ਗਿਆ ਤਾਂ ਅਸੀਂ ਬਰਬਾਦ ਹੋ ਜਾਵਾਂਗੇ। ਪਰ ਪਾਪਾ ਦੇ ਜਾਣ ਤੋਂ ਬਾਅਦ ਤਾਂ ਸਾਰੇ ਹੀ ਮੈਨੂੰ ਬੜੇ ਪਿਆਰ ਨਾਲ ਕਹਿ ਰਹੇ ਸੀ ਤੇ ਹਰ ਕੋਈ ਮੈਨੂੰ ਤੋਹਫੇ ਦੇਣ ਦੀ ਮਦਦ ਕਰਨ ਦੀ ਗੱਲ ਕਰ ਰਿਹਾ ਸੀ। ਪਾਪਾ ਨੂੰ ਮੈਂ ਖੁਸ਼ੀ-ਖੁਸ਼ੀ ਵਿਦਾ ਕਰ ਦਿੱਤਾ ਸੀ।
ਮਾਂ ਦਾ ਰੋ-ਰੋ ਕੇ ਬੁਰਾ ਹਾਲ ਸੀ ਅਤੇ ਉਹ ਬਾਰ-ਬਾਰ।
ਖੁਸ਼ ਹੋ ਰਹੀ ਸੀ, ਜਦੋਂ ਕਿ ਮੈਂ ਚੁੱਪ ਕਰਕੇ ਬੈਠੀ ਸੀ। ਮੈਨੂੰ ਉਮੀਦ ਸੀ ਕਿ ਮੇਰੇ ਕੋਲ ਕੁਝ ਹੀ ਦਿਨਾਂ ਵਿੱਚ ਖਿਡੌਣੇ ਹੀ ਖਿਡੌਣੇ ਹੋਣਗੇ। ਰਾਤ ਹੋ ਗਈ ਤਾਂ ਅਸੀਂ ਆਪਣੇ ਘਰ ਚਲੇ ਗਏ, ਪਰ ਮੇਰੀ ਮਾਂ ਜਾਗ ਰਹੀ ਸੀ ਤੇ ਮੈਨੂੰ ਵੀ ਨੀਂਦ ਨਹੀਂ ਆ ਰਹੀ ਸੀ। ਮੈਂ ਤਾਂ ਪਾਪਾ ਦੇ ਨਾਲ ਸੌਣ ਦੀ ਆਦੀ ਸੀ। ਹਰ ਰਾਤ ਉਹ ਮੈਨੂੰ ਕਹਾਣੀ ਸੁਣਾਉਂਦੇ ਸੀ। ਫਿਰ ਉਸ ਤੋਂ ਬਾਅਦ ਮੈਨੂੰ ਮੇਰੇ ਬਿਸਤਰੇ ਤੇ ਮਾਂ ਨੇ ਪੈਣ ਲਈ ਕਿਹਾ। ਮੇਰੀਆਂ ਅੱਖਾਂ ਦੇ ਵਿੱਚ ਹੰਝੂ ਗਿਰ ਰਹੇ ਸੀ ਤੇ ਮੈਨੂੰ ਪਤਾ ਲੱਗ ਗਿਆ ਸੀ ਕਿ ਖਿਡੌਣੇ ਕਿਸੇ ਇਨਸਾਨ ਦੀ ਜਗ੍ਹਾ ਨਹੀਂ ਲੈ ਸਕਦੇ। ਫਿਰ ਹੌਲੀ-ਹੌਲੀ ਪਾਪਾ ਦੀ ਜੁਦਾਈ ਦਾ ਗਮ ਵੱਧਦਾ ਗਿਆ। ਲੋਕ ਕਹਿੰਦੇ ਕਿ ਵਕਤ ਦੇ ਨਾਲ-ਨਾਲ ਜ਼ਖਮ ਭਰ ਜਾਂਦਾ ਹੈ, ਪਰ ਪਾਪਾ ਦੀ ਜੁਦਾਈ ਤਾਂ ਵਕਤ ਦੇ ਨਾਲ ਤਾਜ਼ਾ ਹੁੰਦੀ ਜਾ ਰਹੀ ਸੀ। ਇੱਥੋਂ ਤੱਕ ਕਿ ਸਾਡੇ ਘਰ ਦੇ ਸਾਰੇ ਮਹਿਮਾਨ ਚਲੇ ਗਏ, ਪਿੱਛੇ ਮੈਂ ਤੇ ਮੇਰੀ ਮਾਂ ਹੀ ਰਹਿ ਗਏ ਸੀ। ਮੈਂ ਮਾਂ ਨੂੰ ਇੱਕ ਦਿਨ ਕਿਹਾ, ਮੈਨੂੰ ਸਭ ਲੋਕਾਂ ਨੇ ਵਾਅਦਾ ਕੀਤਾ ਸੀ ਕਿ ਤੇਰੇ ਲਈ ਨਵੇਂ ਖਿਡੌਣੇ ਲੈ ਕੇ ਆਵਾਂਗੇ, ਪਰ ਕੋਈ ਨਹੀਂ ਲੈ ਕੇ ਆਇਆ। ਫਿਰ ਮੇਰੀਆਂ ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹਨਾਂ ਨੇ ਮੈਨੂੰ ਆਪਣੇ ਗਲੇ ਨਾਲ ਲਾਉਂਦੇ ਹੋਏ ਕਿਹਾ ਕਿ ਪੁੱਤ, ਪਿਓ ਦਾ ਕੀਤਾ ਵਾਅਦਾ ਹੀ ਪੂਰਾ ਹੁੰਦਾ ਹੈ। ਜੇ ਪਿਓ ਵਾਅਦਾ ਕਰਦਾ ਹੈ ਤਾਂ ਉਹ ਚੀਜ਼ ਜ਼ਰੂਰ ਮਿਲਦੀ ਹੈ, ਪਰ ਪਿਓ ਦੇ ਵਾਅਦੇ ਤੋਂ ਬਿਨਾਂ ਹਰ ਵਾਅਦਾ ਝੂਠਾ ਹੁੰਦਾ ਹੈ। ਇਹ ਸਭ ਤਾਂ ਤੇਰਾ ਦਿਲ ਬਹਿਲਾਉਣ ਲਈ ਕਹਿ ਰਹੇ ਸੀ। ਇਹ ਨਾ ਸੋਚੀਂ ਕਿ ਕੋਈ ਸੱਚ ਵਿੱਚ ਤੇਰੇ ਲਈ ਕੁਝ ਲੈ ਕੇ ਆਊਗਾ। ਮਾਂ ਦੀ ਗੱਲ ਸੱਚ ਹੋ ਗਈ ਸੀ। ਮੇਰੇ ਲਈ ਕੋਈ ਵੀ ਖਿਡੌਣੇ ਨਹੀਂ ਲੈ ਕੇ ਆਇਆ। ਇੱਥੋਂ ਤੱਕ ਕਿ ਘਰ ਦੀ ਹਾਲਤ ਖਰਾਬ ਹੋ ਰਹੀ ਸੀ ਤੇ ਖਾਣ ਪੀਣ ਦਾ ਸਮਾਨ ਵੀ ਖਤਮ ਹੋ ਗਿਆ ਸੀ। ਕਿਸੇ ਨੇ ਇਹ ਤੱਕ ਨਹੀਂ ਪੁੱਛਿਆ ਕਿ ਇਸ ਘਰ ਵਿੱਚ ਇੱਕ ਵਿਧਵਾ ਔਰਤ ਤੇ ਇੱਕ ਅਨਾਥ ਬੱਚੀ ਰਹਿੰਦੇ ਨੇ, ਉਹਨਾਂ ਦਾ ਕੀ ਹਾਲ ਹੈ ਅਤੇ ਉਹਨਾਂ ਦਾ ਗੁਜ਼ਾਰਾ ਕਿੱਦਾਂ ਹੁੰਦਾ ਹੈ। ਸਾਡੇ ਕਿਸੇ ਵੀ ਰਿਸ਼ਤੇਦਾਰ ਨੇ ਮੁੜ ਕੇ ਸਾਡੀ ਖਬਰ ਨਹੀਂ ਸੀ ਲਿੱਤੀ ਅਤੇ ਅਸੀਂ ਕਿੱਦਾਂ ਗੁਜ਼ਾਰਾ ਕਰਦੇ ਸੀ, ਕਿਸੇ ਨੂੰ ਕੋਈ ਫਿਕਰ ਨਹੀਂ ਸੀ। ਇੱਕ ਦਿਨ ਮਾਂ ਮੇਰੇ ਕੋਲ ਬੈਠੀ ਤੇ ਕਹਿਣ ਲੱਗੀ, ਰਜਨੀ, ਹੁਣ ਤੂੰ ਵੱਡੀ ਹੋ ਗਈ ਹੈ, ਆਪਣਾ ਧਿਆਨ ਰੱਖ ਸਕਦੀ ਹੈ, ਹੁਣ ਮੈਂ ਕੰਮ ਤੇ ਜਾਇਆ ਕਰਾਂ। ਮੈਂ ਬੜੀ ਹੈਰਾਨੀ ਨਾਲ ਮਾਂ ਵੱਲ ਦੇਖਿਆ ਤੇ ਮਾਂ ਨੂੰ ਕਿਹਾ, ਮਾਂ, ਤੁਸੀਂ ਕੀ ਕਰੋਗੇ? ਮਾਂ ਕਹਿਣ ਲੱਗੀ, ਮੈਂ ਲੋਕਾਂ ਦੇ ਘਰਾਂ ਵਿੱਚ ਕੰਮ ਕਰ ਲਿਆ ਕਰੂੰਗੀ, ਸਫਾਈ ਦਾ ਕੰਮ ਕਰ ਦੂੰਗੀ, ਜਿਹਦੇ ਨਾਲ ਆਪਣਾ ਦੋਨਾਂ ਦਾ ਗੁਜ਼ਾਰਾ ਹੋ ਜਾਊਗਾ ਤੇ ਆਪਾਂ ਦੋ ਵਕਤ ਦੀ ਰੋਟੀ ਖਾ ਸਕਾਂਗੇ। ਇਹ ਗੱਲ ਸੁਣ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਨੂੰ ਉਹ ਦਿਨ ਯਾਦ ਸੀ ਜਦ ਕੁਝ ਦਿਨ ਪਹਿਲਾਂ ਮਾਂ ਪਾਪਾ ਨੂੰ ਸ਼ਿਕਾਇਤ ਕਰ ਰਹੀ ਸੀ ਕਿ ਮੇਰੇ ਤੋਂ ਘਰ ਦਾ ਕੰਮ ਨਹੀਂ ਹੁੰਦਾ, ਮੈਨੂੰ ਕੰਮ ਵਾਲੀ ਰੱਖ ਦਿਓ। ਫਿਰ ਪਾਪਾ ਦੀ ਮੌਤ ਹੋ ਗਈ ਤੇ ਹੁਣ ਮਾਂ ਤੇ ਵਕਤ ਆ ਗਿਆ ਸੀ ਕਿ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲਈ ਉਸ ਨੂੰ ਜਾਣਾ ਪੈਣਾ ਸੀ। ਮੈਂ ਕਿਹਾ, ਮਾਂ, ਤੁਸੀਂ ਕੋਈ ਹੋਰ ਕੰਮ ਨਹੀਂ ਕਰ ਸਕਦੇ? ਦੂਜਿਆਂ ਦੇ ਘਰਾਂ ਵਿੱਚ ਕਿਉਂ ਕੰਮ ਕਰਨਾ ਹੈ? ਤਾਂ ਮਾਂ ਕਹਿਣ ਲੱਗੀ, ਮੇਰੇ ਕੋਲ ਕੋਈ ਹੋਰ ਚਾਰਾ ਨਹੀਂ, ਕੰਮ ਤਾਂ ਇਹੀ ਕਰਨਾ ਪੈਣਾ ਹੈ, ਨਹੀਂ ਤਾਂ ਫਿਰ ਆਪਾਂ ਰੋਟੀ ਕਿੱਥੋਂ ਖਾਵਾਂਗੇ? ਦੂਜਾ ਕੰਮ ਮੈਨੂੰ ਮਿਲਣਾ ਨਹੀਂ, ਕਿਉਂਕਿ ਮੈਂ ਕਿਹੜਾ ਪੜ੍ਹੀ ਲਿਖੀ ਹਾਂ, ਬਸ ਇਹੀ ਕੰਮ ਮੈਂ ਕਰ ਸਕਦੀ ਹਾਂ। ਮਾਂ ਨੇ ਮੈਨੂੰ ਇਹ ਕਹਿ ਕੇ ਚੁੱਪ ਕਰਵਾ ਦਿੱਤਾ ਸੀ ਅਤੇ ਮੈਂ ਬੜੀ ਉਦਾਸ ਭਰੀ ਅੱਖਾਂ ਨਾਲ ਮਾਂ ਵੱਲ ਦੇਖ ਰਹੀ ਸੀ ਕਿ ਕਿਹਾ ਵਕਤ ਮਾਂ ਤੇ ਆ ਗਿਆ ਸੀ ਜੋ ਉਸ ਨੂੰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨ ਲਈ ਜਾਣਾ ਪੈਣਾ ਸੀ।
ਮੈਂ ਨਹੀਂ ਚਾਹੁੰਦੀ ਸੀ ਕਿ ਮੇਰੀ ਮਾਂ ਦੂਜਿਆਂ ਦੇ ਘਰਾਂ ਵਿੱਚ ਕੰਮ ਕਰੇ, ਪਰ ਫਿਰ ਮਜਬੂਰੀ ਇਨਸਾਨ ਤੋਂ ਹਰ ਚੀਜ਼ ਕਰਵਾ ਦਿੰਦੀ ਹੈ। ਮਾਂ ਨੇ ਵੀ ਘਰਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਪ੍ਰਾਈਵੇਟ ਸਕੂਲ ਤੋਂ ਹਟਾ ਕੇ ਸਰਕਾਰੀ ਸਕੂਲ ਵਿੱਚ ਭੇਜ ਦਿੱਤਾ ਗਿਆ। ਸਾਰੇ ਰਿਸ਼ਤੇਦਾਰ ਕਦੇ ਸਾਡੀ ਮਦਦ ਨਹੀਂ ਕੀਤੀ। ਉਹ ਲੋਕ ਘਰ ਆਉਂਦੇ ਪਰ ਕਦੇ 100 ਰੁਪਏ ਵੀ ਮੇਰੇ ਹੱਥ 'ਤੇ ਨਹੀਂ ਸੀ ਰੱਖੇ। ਉਹਨਾਂ ਨੂੰ ਇਸ ਗੱਲ ਤੋਂ ਕੋਈ ਲੈਣਾ ਦੇਣਾ ਨਹੀਂ ਸੀ ਕਿ ਸਾਡਾ ਗੁਜ਼ਾਰਾ ਕਿੱਦਾਂ ਹੁੰਦਾ ਹੈ, ਅਸੀਂ ਦੋ ਵਕਤ ਦੀ ਰੋਟੀ ਕਿੱਦਾਂ ਖਾਂਦੇ ਹਾਂ ਜਾਂ ਫਿਰ ਭੁੱਖੇ ਰਹਿੰਦੇ ਹਾਂ। ਹੌਲੀ ਹੌਲੀ ਉਹਨਾਂ ਸਭ ਦਾ ਆਉਣਾ ਜਾਣਾ ਵੀ ਬੰਦ ਹੋ ਗਿਆ ਸੀ। ਹੁਣ ਸਾਡੇ ਕੋਲ ਕੋਈ ਵੀ ਨਹੀਂ ਆਉਂਦਾ ਸੀ। ਅਸੀਂ ਦੋਨੋਂ ਹੀ ਮਾਵਾਂ ਧੀਆਂ ਆਪਣਾ ਸਮਾਂ ਬਤੀਤ ਕਰ ਰਹੀਆਂ ਸੀ। ਫਿਰ ਸਾਰੇ ਰਿਸ਼ਤੇਦਾਰ ਸਾਡੇ ਤੋਂ ਦੂਰ ਹੋ ਗਏ। ਮੈਂ ਵੀ ਵੱਡੀ ਹੁੰਦੀ ਜਾ ਰਹੀ ਸੀ ਤੇ ਮੈਂ ਮਾਂ ਨੂੰ ਸ਼ਿਕਾਇਤ ਕਰਦੀ ਸੀ ਕਿ ਪਿਓ ਦੇ ਮਰਨ ਤੋਂ ਉਸ ਦੇ ਨਾਲ ਜੁੜੇ ਹੋਏ ਰਿਸ਼ਤੇ ਵੀ ਖਤਮ ਹੋ ਜਾਂਦੇ ਨੇ। ਤਾਂ ਮੇਰੀ ਮਾਂ ਨੇ ਮੇਰੇ ਸਿਰ 'ਤੇ ਹੱਥ ਰੱਖ ਕੇ ਕਿਹਾ, ਧੀਏ, ਇੱਦਾਂ ਨਹੀਂ ਹੁੰਦਾ। ਜਦੋਂ ਕਿ ਮੇਰੇ ਨਾਨਕਿਆਂ ਵਾਲੇ ਵੀ ਸਾਡੇ ਨਾਲ ਕੋਈ ਚੰਗਾ ਸਲੂਕ ਨਹੀਂ ਕਰਦੇ ਸੀ। ਨਾਨਾ ਤੇ ਨਾਨੀ ਦੀ ਮੌਤ ਹੋ ਗਈ ਸੀ ਤੇ ਜਿਹੜੇ ਮਾਮੇ ਸੀ ਉਹ ਮਾਮੀ ਦੇ ਇਸ਼ਾਰਿਆਂ 'ਤੇ ਨੱਚਦੇ ਸੀ। ਚੰਗਾ ਕਮਾਉਂਦੇ ਸੀ ਪਰ ਸਾਨੂੰ ਕੋਈ ਕੁਝ ਨਹੀਂ ਸੀ ਦਿੰਦਾ। ਵਕਤ ਬੀਤ ਰਿਹਾ ਸੀ ਤੇ ਮੈਂ ਵੀ ਜਵਾਨ ਹੋ ਰਹੀ ਸੀ। ਹੁਣ ਮੈਨੂੰ ਆਪਣੀ ਮਾਂ ਨੂੰ ਸਕੂਨ ਦੇਣਾ ਸੀ। ਮੈਂ ਚਾਹੁੰਦੀ ਸੀ ਕਿ ਮੇਰੀ ਮਾਂ ਹੁਣ ਲੋਕਾਂ ਦੇ ਘਰਾਂ ਵਿੱਚ ਕੰਮ ਨਾ ਕਰੇ। ਮੇਰੀ ਇਹ ਇੱਛਾ ਸੀ ਕਿ ਮੈਂ ਆਪਣੀ ਪੜ੍ਹਾਈ ਪੂਰੀ ਕਰਕੇ ਕੋਈ ਨੌਕਰੀ ਕਰ ਲਵਾਂ ਤਾਂ ਜੋ ਮੇਰੀ ਮਾਂ ਨੂੰ ਥੋੜ੍ਹਾ ਆਰਾਮ ਮਿਲੇ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਮੈਂ 12ਵੀਂ ਕਲਾਸ ਦੇ ਪੇਪਰ ਦਿੱਤੇ ਸੀ। ਇੱਕ ਦਿਨ ਮੇਰੇ ਚਾਚੇ ਦਾ ਪੁੱਤ ਸਾਡੇ ਘਰ ਆਇਆ। ਉਹ ਵੀ ਜਵਾਨ ਹੋ ਗਿਆ ਸੀ ਅਤੇ ਉਸ ਨੂੰ ਮੈਂ ਕਾਫੀ ਸਾਲਾਂ ਬਾਅਦ ਦੇਖਿਆ ਸੀ। ਇੰਨੇ ਸਾਲਾਂ ਬਾਅਦ ਕਿਸੇ ਨੂੰ ਆਪਣੇ ਨੂੰ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਸੀ। ਮਾਂ ਨੇ ਉਸ ਨੂੰ ਸ਼ਿਕਾਇਤ ਕੀਤੀ ਤੇ ਕਹਿਣ ਲੱਗੀ, ਰਾਜ, ਤੈਨੂੰ ਆਪਣੀ ਤਾਈ ਦਾ ਘਰ ਕਿੱਦਾਂ ਯਾਦ ਆ ਗਿਆ? ਤਾਂ ਉਹ ਮੁਸਕਰਾ ਕੇ ਕਹਿਣ ਲੱਗਿਆ, ਤਾਈ ਜੀ, ਮੈਂ ਤਾਂ ਤੁਹਾਨੂੰ ਹਮੇਸ਼ਾ ਹੀ ਯਾਦ ਕਰਦਾ ਹਾਂ। ਜਿਸ ਤਰ੍ਹਾਂ ਰਜਨੀ ਛੋਟੀ ਸੀ ਉਸ ਵਕਤ ਮੈਂ ਵੀ ਬਹੁਤ ਛੋਟਾ ਸੀ। ਮੈਨੂੰ ਵੀ ਕਿਸੇ ਚੀਜ਼ ਦੀ ਕੋਈ ਖਬਰ ਨਹੀਂ ਸੀ। ਜਿੱਦਾਂ ਜਿਸ ਨੇ ਕਹਿ ਦਿੱਤਾ ਮੰਨ ਲਿਆ। ਪਰ ਹੁਣ ਮੈਂ ਵੱਡਾ ਹੋ ਗਿਆ ਹਾਂ ਤੇ ਤੁਹਾਨੂੰ ਮੈਂ ਬਹੁਤ ਪਿਆਰ ਕਰਦਾ ਹਾਂ ਤੇ ਮੈਨੂੰ ਤੁਹਾਡੀ ਬਹੁਤ ਫਿਕਰ ਹੈ। ਮੈਂ ਅਕਸਰ ਮਾਂ ਨੂੰ ਪੁੱਛਦਾ, ਮੇਰੀ ਤਾਈ ਕਿੱਥੇ ਹੈ, ਉਹਨਾਂ ਦੀ ਕੋਈ ਖਬਰ ਹੈ? ਤਾਂ ਮੈਨੂੰ ਕੋਈ ਜਵਾਬ ਨਹੀਂ ਦਿੰਦੀ। ਪਰ ਹੁਣ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡਾ ਪੁੱਤ ਬਣ ਗਿਆ ਹਾਂ ਤੇ ਹੁਣ ਮੈਂ ਤੁਹਾਡੇ ਕੋਲ ਆਉਂਦਾ ਜਾਂਦਾ ਰਹੂੰਗਾ। ਮਾਂ ਕਹਿਣ ਲੱਗੀ, ਇਹ ਤਾਂ ਬਹੁਤ ਵਧੀਆ ਗੱਲ ਹੈ। ਰਾਜ ਸਾਡੇ ਕੋਲ ਅੱਧਾ ਘੰਟਾ ਬੈਠਿਆ ਤੇ ਫੇਰ ਚਲਿਆ ਗਿਆ। ਮੈਂ ਮਾਂ ਦੇ ਕੋਲ ਬੈਠੀ ਤੇ ਮਾਂ ਨੂੰ ਕਿਹਾ, ਮਾਂ, ਜੇ ਰਾਜ ਆਉਣ ਲੱਗਿਆ ਤਾਂ ਕੀ ਚਾਚੀ ਵੀ ਸਾਡੇ ਘਰ ਆਊਗੀ? ਤਾਂ ਮਾਂ ਨੇ ਹੱਸ ਕੇ ਕਿਹਾ, ਬੇਟਾ, ਰਾਜ ਆਪਣੇ ਨਾਲ ਮਜ਼ਾਕ ਕਰਕੇ ਗਿਆ ਹੈ, ਜਿੱਦਾਂ ਸਾਰੇ ਖਾਨਦਾਨ ਵਾਲੇ ਕਰਦੇ ਨੇ, ਝੂਠੀ ਤਸੱਲੀ ਦਿੰਦੇ ਨੇ। ਮੈਂ ਮਾਂ ਦੀ ਗੱਲ ਸੁਣ ਕੇ ਉਦਾਸ ਹੋ ਗਈ ਸੀ ਤੇ ਅਗਲੇ ਦਿਨ ਰਾਜ ਸਾਡੇ ਘਰ ਫੇਰ ਆ ਗਿਆ ਤੇ ਮੈਂ ਹੈਰਾਨ ਹੋਈ, ਜਦੋਂ ਕਿ ਮਾਂ ਬਹੁਤ ਖੁਸ਼ ਸੀ। ਪਰ ਹੁਣ ਇੱਦਾਂ ਹੋਣ ਲੱਗਿਆ ਸੀ, ਉਹ ਰੋਜ਼ ਹੀ ਸਾਡੇ ਘਰ ਆਉਂਦਾ, ਸਬਜ਼ੀ ਤੇ ਜ਼ਰੂਰਤ ਦਾ ਸਮਾਨ ਸਾਨੂੰ ਦੇ ਕੇ ਜਾਂਦਾ ਤੇ ਕਹਿੰਦਾ ਸੀ, ਹਾਲੇ ਮੈਂ ਨੌਕਰੀ ਨਹੀਂ ਕਰਦਾ, ਇਸ ਲਈ ਤੁਹਾਡੇ ਤੋਂ ਪੈਸੇ ਲੈ ਲੈਂਦਾ ਹਾਂ, ਪਰ ਜਿੱਦਾਂ ਹੀ ਮੈਨੂੰ ਨੌਕਰੀ ਮਿਲ ਗਈ, ਤੁਸੀਂ ਚਿੰਤਾ ਨਾ ਕਰੋ, ਮੈਂ ਸਾਰੇ ਕੰਮ ਆਪੇ ਹੀ ਕਰ ਦਿਆ ਕਰਾਂਗਾ, ਤੁਹਾਨੂੰ ਸਾਰੀਆਂ ਚੀਜ਼ਾਂ ਮੈਂ ਆਪਣੀ ਜੇਬ 'ਚੋਂ ਲਿਆ ਕੇ ਦਊਂਗਾ।
ਮਾਂ ਨੇ ਮੁਸਕਰਾ ਕੇ ਉਸ ਦੇ ਸਿਰ ਤੇ ਹੱਥ ਰੱਖਿਆ ਤੇ ਕਿਹਾ, ਤੂੰ ਫਿਕਰ ਨਾ ਕਰ, ਮੇਰੇ ਲਈ ਤਾਂ ਇਹੀ ਬਹੁਤ ਹੈ ਕਿ ਤੂੰ ਮੇਰੀ ਮਦਦ ਕਰ ਦਿੰਦਾ ਹੈ। ਪਤਾ ਨਹੀਂ ਕਿਉਂ ਮੈਨੂੰ ਰਾਜ ਚੰਗਾ ਲੱਗਣ ਲੱਗਿਆ ਸੀ, ਪਰ ਫਿਰ ਹੌਲੀ-ਹੌਲੀ ਮੈਨੂੰ ਇਹ ਗੱਲ ਪਤਾ ਲੱਗੀ ਕਿ ਮੈਨੂੰ ਤਾਂ ਉਸ ਨਾਲ ਪਿਆਰ ਹੋ ਗਿਆ। ਇੱਕ ਦਿਨ ਰਾਜ ਨੇ ਮੈਨੂੰ ਕਿਹਾ, ਰਜਨੀ, ਤੂੰ ਮੈਨੂੰ ਬਹੁਤ ਵਧੀਆ ਲੱਗਦੀ ਹੈ। ਉਸ ਦੀ ਗੱਲ ਸੁਣ ਕੇ ਮੈਂ ਮੁਸਕਰਾਉਣ ਲੱਗੀ ਅਤੇ ਫਿਰ ਉਸ ਨੇ ਕਿਹਾ, ਹੱਸਣ ਦੀ ਲੋੜ ਨਹੀਂ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ, ਮੈਂ ਤੈਨੂੰ ਮਜ਼ਾਕ ਨਹੀਂ ਕਰ ਰਿਹਾ। ਉਸ ਦੀ ਗੱਲ ਸੁਣ ਕੇ ਤਾਂ ਮੈਂ ਹੱਕੀ ਬੱਕੀ ਰਹਿ ਗਈ ਸੀ ਅਤੇ ਮੈਂ ਉਸ ਦੇ ਵੱਲ ਦੇਖਦੀ ਹੀ ਰਹਿ ਗਈ। ਜਿੱਦਾਂ ਹੀ ਮੇਰੀ ਨੌਕਰੀ ਲੱਗੂਗੀ, ਮੈਂ ਮਾਂ ਨੂੰ ਤੇਰਾ ਹੱਥ ਮੰਗਣ ਲਈ ਭੇਜ ਦਊਂਗਾ ਤੇ ਫੇਰ ਆਪਣਾ ਵਿਆਹ ਹੋ ਜਾਣਾ ਹੈ। ਮੈਂ ਤੈਨੂੰ ਵਾਅਦਾ ਕਰਦਾ ਹਾਂ ਕਿ ਮੈਂ ਦੁਨੀਆ ਦੀ ਹਰ ਖੁਸ਼ੀ ਤੇਰੇ ਕਦਮਾਂ 'ਚ ਲਿਆ ਕੇ ਰੱਖੂੰਗਾ। ਇਹ ਗੱਲ ਸੁਣ ਕੇ ਮੈਂ ਮੁਸਕਰਾ ਰਹੀ ਸੀ ਤੇ ਮੈਨੂੰ ਆਪਣੀ ਜ਼ਿੰਦਗੀ ਚੰਗੀ ਲੱਗਣ ਲੱਗੀ ਸੀ। ਹੁਣ ਮੇਰੇ ਜੀਣ ਦਾ ਮਕਸਦ ਰਾਜ ਬਣ ਗਿਆ ਸੀ। ਮੈਂ ਉੱਠਦੇ ਬਹਿੰਦੇ ਹਰ ਵਕਤ ਉਸ ਬਾਰੇ ਸੋਚਦੀ ਰਹਿੰਦੀ। ਮਾਂ ਨੂੰ ਵੀ ਮੇਰੇ ਵਿੱਚ ਬਦਲਾਵ ਲੱਗ ਰਿਹਾ ਸੀ। ਇੱਕ ਦਿਨ ਕਹਿਣ ਲੱਗੀ, ਕੀ ਗੱਲ ਹੈ, ਤੂੰ ਬੜੀ ਖੁਸ਼ ਰਹਿੰਦੀ ਹੈ? ਮੈਂ ਕਦੀ ਵੀ ਆਪਣੀ ਮਾਂ ਤੋਂ ਕੋਈ ਵੀ ਗੱਲ ਨਹੀਂ ਲੁਕਾਉਂਦੀ ਸੀ। ਮਾਂ ਨੂੰ ਹਮੇਸ਼ਾ ਹੀ ਮੈਂ ਸਾਰੀ ਗੱਲ ਸੱਚ-ਸੱਚ ਦੱਸਦੀ ਸੀ। ਮੈਂ ਮਾਂ ਨੂੰ ਕਿਹਾ ਕਿ ਮਾਂ, ਮੈਨੂੰ ਤਾਂ ਰਾਜ ਬਹੁਤ ਪਸੰਦ ਹੈ। ਮੈਂ ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ। ਮਾਂ ਮੇਰੇ ਵੱਲ ਦੇਖਣ ਲੱਗੀ ਤੇ ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਕਹਿਣ ਲੱਗੀ, ਪਰਮਾਤਮਾ ਇਸ ਮਾਮਲੇ ਵਿੱਚ ਤੇਰੀ ਮਦਦ ਕਰੂਗਾ। ਕੁਝ ਦਿਨ ਬੀਤੇ ਤਾਂ ਮਾਂ ਬੜੀ ਪਰੇਸ਼ਾਨ ਹੋਣ ਲੱਗੀ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਚਿੰਤਾ ਦਾ ਕੀ ਕਾਰਨ ਹੈ, ਤਾਂ ਉਹਨਾਂ ਨੇ ਮੇਰਾ ਹੱਥ ਫੜ ਲਿਆ ਤੇ ਮੈਨੂੰ ਕਿਹਾ, ਰਜਨੀ, ਤੂੰ ਮੇਰੀ ਸਾਰੀ ਜ਼ਿੰਦਗੀ ਦੇਖੀ ਹੈ, ਤੇਰੇ ਚਾਚੇ ਦੇ ਹਾਲਾਤ ਵੀ ਕੋਈ ਖਾਸ ਨਹੀਂ। ਰਾਜ ਜੇ ਨੌਕਰੀ ਲੱਗ ਵੀ ਜਾਊ, ਤੂੰ ਆਪ ਸੋਚ ਕਿੰਨਾ ਕਮਾ ਲਊਗਾ, ਤੈਨੂੰ ਵਿਆਹ ਤੋਂ ਬਾਅਦ ਵੀ ਗਰੀਬੀ ਵਿੱਚ ਹੀ ਰਹਿਣਾ ਪੈਣਾ। ਫਿਰ ਮਾਂ ਕਹਿਣ ਲੱਗੀ, ਮੇਰੀ ਇੱਛਾ ਹੈ ਕਿ ਮੈਂ ਤੇਰਾ ਵਿਆਹ ਇੱਕ ਵਧੀਆ ਘਰ ਵਿੱਚ ਕਰਾਂ, ਜਿੱਥੇ ਕਿਸੇ ਚੀਜ਼ ਦੀ ਕੋਈ ਕਮੀ ਨਾ ਹੋਵੇ। ਸੱਚ ਪੁੱਛੇ ਤਾਂ ਮੈਂ ਤੇਰਾ ਵਿਆਹ ਰਾਜ ਨਾਲ ਕਰਨ ਦੇ ਪੱਖ ਵਿੱਚ ਨਹੀਂ। ਮੈਨੂੰ ਇੱਕ ਅਮੀਰ ਮੁੰਡਾ ਮਿਲ ਗਿਆ ਹੈ। ਮੈਂ ਜਿਸ ਦੇ ਘਰ ਵਿੱਚ ਕੰਮ ਕਰਦੀ ਹਾਂ, ਉਹਨਾਂ ਨੇ ਮੈਨੂੰ ਇੱਕ ਰਿਸ਼ਤੇ ਬਾਰੇ ਦੱਸਿਆ ਹੈ। ਮੁੰਡਾ ਤੇਰੇ ਤੋਂ ਉਮਰ ਵਿੱਚ ਵੱਡਾ ਹੈ, ਪਰ ਕੋਈ ਗੱਲ ਨਹੀਂ, ਕਿਉਂਕਿ ਉਹ ਅਮੀਰ ਹੈ। ਬਸ ਮੈਂ ਤੇਰੀ ਗੱਲ ਉੱਥੇ ਪੱਕੀ ਕਰ ਦਿੱਤੀ। ਮੈਂ ਕਿਹਾ, ਮਾਂ, ਮੈਂ ਰਾਜ ਨੂੰ ਪਸੰਦ ਕਰਦੀ ਹਾਂ, ਤੁਸੀਂ ਇੱਦਾਂ ਕਿਵੇਂ ਕਰ ਸਕਦੇ ਹੋ? ਮਾਂ ਕਹਿਣ ਲੱਗੀ, ਮੈਂ ਤੇਰੀ ਮਾਂ ਹਾਂ, ਤੇਰਾ ਭਲਾ ਸੋਚ ਰਹੀ ਹਾਂ। ਵਿਆਹ ਤੋਂ ਬਾਅਦ ਤੂੰ ਹੀ ਮੈਨੂੰ ਦੁਆਵਾਂ ਦੇਵੇਂਗੀ, ਜਦ ਤੈਨੂੰ ਤੇਰੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਊਗੀ ਤੇ ਤੂੰ ਖੁਸ਼ ਰਹੇਂਗੀ। ਹੁਣ ਦੱਸ ਤੂੰ ਕੀ ਕਰਨਾ ਹੈ? ਮਾਂ ਦੀ ਗੱਲ ਸੁਣ ਕੇ ਮੈਂ ਵੀ ਜਿੱਦ ਨਾ ਕੀਤੀ, ਕਿਉਂਕਿ ਮੈਂ ਆਪਣੀ ਮਾਂ ਨੂੰ ਸਾਰੀ ਜ਼ਿੰਦਗੀ ਮਿਹਨਤ ਤੇ ਤਕਲੀਫ ਵਿੱਚ ਦੇਖਿਆ ਸੀ ਤੇ ਮੈਂ ਬਰਦਾਸ਼ਤ ਵੀ ਨਹੀਂ ਕਰ ਸਕਦੀ ਸੀ ਤੇ ਹੁਣ ਮੈਂ ਆਪਣੇ ਚਾਚੇ ਦੇ ਮੁੰਡੇ ਲਈ ਆਪਣੀ ਮਾਂ ਦਾ ਦਿਲ ਨਹੀਂ ਦੁਖਾ ਸਕਦੀ ਸੀ। ਮੈਂ ਮਾਂ ਦੀ ਗੱਲ ਮੰਨ ਲਈ ਤੇ ਫਿਰ ਮੈਂ ਵਿਆਹ ਕਰਕੇ ਆਪਣੇ ਘਰ ਵਾਲੇ ਰਵੀ ਨਾਲ ਘਰ ਆ ਗਈ। ਪਰ ਮੇਰੀ ਸੱਸ ਨੂੰ ਹਾਰਟ ਅਟੈਕ ਆਇਆ ਸੀ ਤੇ ਹੁਣ ਉਹ ਜ਼ਿੰਦਗੀ ਅਤੇ ਮੌਤ ਦੇ ਵਿੱਚ ਜੰਗ ਲੜ ਰਹੀ ਸੀ, ਜਦੋਂ ਕਿ ਮੈਂ ਪਰਮਾਤਮਾ ਨੂੰ ਪ੍ਰਾਰਥਨਾ ਕਰ ਰਹੀ ਸੀ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਜਾਵੇ। ਪਰ ਮੇਰੀ ਬਦਨਸੀਬੀ ਇਹ ਸੀ ਕਿ ਉਹ ਮੇਰੇ ਵਿਆਹ ਦੀ ਪਹਿਲੀ ਰਾਤ ਹੀ ਉਹ ਇਸ ਦੁਨੀਆ ਤੋਂ ਚਲੀ ਗਈ ਤੇ ਮੇਰੀ ਨਣਦਾਂ ਦੀ ਬਹੁਤ ਬੁਰੀ ਹਾਲਤ ਹੋ ਗਈ ਸੀ। ਮੈਂ ਆਪਣੇ ਘਰ ਵਾਲੇ ਕੋਲ ਗਈ ਤੇ ਉਸ ਨੂੰ ਕਿਹਾ, ਤੁਸੀਂ ਹਿੰਮਤ ਕਰੋ, ਆਪਣੀਆਂ ਭੈਣਾਂ ਨੂੰ ਸਹਾਰਾ ਦਿਓ, ਜੇ ਤੁਸੀਂ ਰੋਵੋਗੇ ਤਾਂ ਉਹਨਾਂ ਨੂੰ ਕੌਣ ਸੰਭਾਲੂਗਾ? ਮੇਰੀ ਗੱਲ ਸੁਣ ਕੇ ਉਸ ਨੇ ਮੈਨੂੰ ਧੱਕਾ ਦੇ ਦਿੱਤਾ ਤੇ
ਕਿਹਾ, ਤੂੰ ਇੱਥੋਂ ਚਲੀ ਜਾ, ਤੇਰੇ ਕਰਕੇ ਮੇਰੀ ਮਾਂ ਮਰ ਗਈ, ਤੂੰ ਮਨਹੂਸ ਹੈ। ਇਹ ਗੱਲ ਸੁਣ ਕੇ ਤਾਂ ਮੇਰਾ ਰੰਗ ਇੱਕਦਮ ਉੱਡ ਗਿਆ। ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੈਨੂੰ ਮੇਰੇ ਵਿਆਹ ਤੋਂ ਬਾਅਦ ਇਹ ਸਭ ਸੁਣਨਾ ਪਊਗਾ। ਖੈਰ, ਮੈਂ ਆਪਣੇ ਘਰ ਵਾਲੇ ਦੇ ਨਾਲ ਹੀ ਉਸ ਦੇ ਘਰ ਚਲੀ ਗਈ। ਮੇਰੀ ਸੱਸ ਦੇ ਸਾਰੇ ਰਿਸ਼ਤੇਦਾਰ ਆਏ ਸੀ ਤੇ ਹਰ ਇੱਕ ਦੇ ਮੂੰਹ ਤੇ ਇਹੀ ਗੱਲ ਸੀ ਕਿ ਨੂੰਹ ਹੀ ਸੱਸ ਨੂੰ ਖਾ ਗਈ, ਇਹ ਤਾਂ ਬੜੀ ਮਨਹੂਸ ਹੈ। ਇਹ ਗੱਲਾਂ ਸੁਣ ਕੇ ਤਾਂ ਮੈਂ ਰੋਈ ਜਾ ਰਹੀ ਸੀ। ਖੈਰ, ਸੱਸ ਦਾ ਅੰਤਿਮ ਸੰਸਕਾਰ ਹੋ ਗਿਆ ਸੀ ਤੇ ਮੈਂ ਆਪਣੀ ਨਣਦਾਂ ਦੇ ਨਾਲ ਰਹਿ ਰਹੀ ਸੀ। ਉਹਨਾਂ ਦਾ ਦਿਲ ਬਹਿਲਾਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਉਹ ਮੇਰੇ ਨਾਲ ਗੱਲ ਨਹੀਂ ਕਰਦੀਆਂ ਸੀ। ਮੈਂ ਆਪਣੇ ਘਰ ਵਾਲੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਕਹਿਣ ਲੱਗਿਆ ਕਿ ਮੈਂ ਤੇਰੇ ਨਾਲ ਵਿਆਹ ਕਰਾ ਕੇ ਪਛਤਾ ਰਿਹਾ ਹਾਂ। ਫਿਰ ਉਹ ਮੈਨੂੰ ਕੁੱਟ-ਕੁੱਟ ਕੇ ਥੱਕ ਗਿਆ ਤੇ ਮੈਨੂੰ ਕਮਰੇ ਵਿੱਚ ਛੱਡ ਕੇ ਚਲਾ ਗਿਆ। ਮੈਨੂੰ ਆਪਣੀ ਮਹਿੰਦੀ ਦੀ ਰਾਤ ਯਾਦ ਆਈ, ਜਦੋਂ ਰਾਜ ਮੇਰੇ ਪੈਰਾਂ ਵਿੱਚ ਬੈਠ ਕੇ ਰੋ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਮੈਨੂੰ ਛੱਡ ਕੇ ਨਾ ਜਾਈਂ। ਮੈਂ ਮੰਨਦਾ ਹਾਂ ਮੈਂ ਗਰੀਬ ਹਾਂ, ਮੈਂ ਤੇਰੇ ਹੋਣ ਵਾਲੇ ਘਰ ਵਾਲੇ ਜਿੰਨਾ ਅਮੀਰ ਨਹੀਂ, ਪਰ ਮੈਂ ਤੈਨੂੰ ਵਾਅਦਾ ਕਰਦਾ ਹਾਂ ਕਿ ਮੈਂ ਤੈਨੂੰ ਪਿਆਰ ਤੇ ਇੱਜ਼ਤ ਬਹੁਤ ਦੇਵਾਂਗਾ ਅਤੇ ਤੈਨੂੰ ਹਮੇਸ਼ਾ ਹੀ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਮੈਨੂੰ ਉਸ ਦੀਆਂ ਗੱਲਾਂ ਯਾਦ ਆ ਰਹੀਆਂ ਸੀ ਤੇ ਉਹ ਮੈਨੂੰ ਕਹਿ ਰਿਹਾ ਸੀ ਕਿ ਤੂੰ ਮੈਨੂੰ ਛੱਡ ਕੇ ਨਾ ਜਾਈਂ, ਮੈਂ ਮਰ ਜਾਵਾਂਗਾ। ਮੈਂ ਉਸ ਨੂੰ ਕਿਹਾ ਸੀ ਕਿ ਮੈਂ ਆਪਣੀ ਮਾਂ ਦੇ ਫੈਸਲੇ ਤੋਂ ਮਜਬੂਰ ਹਾਂ। ਰਾਜ ਕਹਿਣ ਲੱਗਿਆ ਸੀ, ਜੇ ਜ਼ਿੰਦਗੀ ਵਿੱਚ ਤੂੰ ਕਦੀ ਵੀ ਮਹਿਸੂਸ ਕੀਤਾ ਕਿ ਤੈਨੂੰ ਤੇਰਾ ਘਰ ਵਾਲਾ ਚੰਗਾ ਇਨਸਾਨ ਨਹੀਂ ਮਿਲਿਆ ਤਾਂ ਮੇਰੇ ਕੋਲ ਆ ਜਾਈਂ, ਮੈਂ ਤੈਨੂੰ ਅਪਣਾ ਲਵਾਂਗਾ। ਹੁਣ ਮੈਂ ਆਪਣੇ ਜ਼ਖਮਾਂ ਵੱਲ ਦੇਖ ਰਹੀ ਸੀ ਤੇ ਮੈਨੂੰ ਮਹਿਸੂਸ ਹੋ ਰਿਹਾ ਸੀ ਕਿ ਪੈਸੇ ਦਾ ਮੈਂ ਕੀ ਕਰਾਂ ਜੇ ਮੇਰਾ ਘਰ ਵਾਲਾ ਮੈਨੂੰ ਇੱਜ਼ਤ ਹੀ ਨਹੀਂ ਦਿੰਦਾ। ਮੈਂ ਸੋਚ ਲਿਆ ਸੀ ਕਿ ਮੈਂ ਹੁਣ ਉਸ ਦੇ ਨਾਲ ਰਹਿਣਾ ਹੀ ਨਹੀਂ, ਉਸ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ। ਰਾਤ ਦੇ ਸਮੇਂ ਜਦੋਂ ਮੇਰਾ ਘਰ ਵਾਲਾ ਕਮਰੇ ਵਿੱਚ ਆਇਆ ਤਾਂ ਉਹ ਮੈਨੂੰ ਗੁੱਸੇ ਵਿੱਚ ਕਹਿਣ ਲੱਗਿਆ ਕਿ ਦੇਖ ਹੁਣ ਮੈਂ ਤੇਰੇ ਨਾਲ ਕੀ ਕਰਦਾ ਹਾਂ, ਤੂੰ ਹਲੇ ਤੱਕ ਜਿਉਂਦੀ ਹੈ ਤੇ ਮੈਂ ਤੈਨੂੰ ਜਿਉਂਦੇ ਨਹੀਂ ਛੱਡਣਾ। ਮੈਂ ਉਸ ਨੂੰ ਕਿਹਾ ਕਿ ਤੁਸੀਂ ਮੈਨੂੰ ਤਲਾਕ ਦੇ ਦਿਓ, ਮੈਂ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੀ। ਇਸ ਗੱਲ ਤੇ ਮੇਰਾ ਘਰ ਵਾਲਾ ਹੋਰ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਿਆ, ਇੱਕ ਤਾਂ ਤੇਰੇ ਕਰਕੇ ਮੇਰੀ ਮਾਂ ਮਰ ਗਈ ਤੇ ਹੁਣ ਤੂੰ ਮੇਰੇ ਤੋਂ ਤਲਾਕ ਲੈ ਰਹੀ ਹੈ, ਤੂੰ ਦੇਖ ਮੈਂ ਤੇਰੇ ਨਾਲ ਕੀ ਕਰਦਾ ਹਾਂ। ਇੰਨਾ ਕਹਿ ਕੇ ਉਸਨੇ ਮੈਨੂੰ ਹੱਥ ਤੋਂ ਫੜਿਆ ਤੇ ਸ਼ਮਸ਼ਾਨ ਘਾਟ ਲੈ ਆਇਆ। ਉਹ ਆਪਣੀ ਮਾਂ ਦੇ ਕਿਰਿਆ ਕਰਨ ਦੀ ਥਾਂ ਦਿਖਾ ਕੇ ਕਹਿਣ ਲੱਗਿਆ ਕਿ ਮੈਂ ਤੈਨੂੰ ਇੱਥੇ ਹੀ ਦਫਨ ਕਰ ਦੇਵਾਂਗਾ ਅਤੇ ਉਹ ਉੱਥੇ ਮੇਰੀ ਕਬਰ ਖੋਦਣ ਲੱਗਿਆ। ਜਿੱਦਾਂ ਹੀ ਉਸਨੇ ਕਬਰ ਖੋਦਣੀ ਸ਼ੁਰੂ ਕੀਤੀ
ਅਤੇ ਮੈਨੂੰ ਉਹ ਕੁੱਟਣ ਲੱਗਿਆ। ਮੈਂ ਦਰਦ ਨਾਲ ਤੜਫ ਰਹੀ ਸੀ, ਉਸ ਦੇ ਅੱਗੇ ਹੱਥ ਜੋੜ ਰਹੀ ਸੀ, ਮੈਨੂੰ ਕੁਝ ਨਾ ਕਰੋ। ਮੇਰਾ ਘਰ ਵਾਲਾ ਕਹਿਣ ਲੱਗਿਆ, ਮੈਂ ਤੈਨੂੰ ਅੱਜ ਜਿਉਂਦੇ ਨਹੀਂ ਛੱਡਣਾ। ਅਤੇ ਮੈਨੂੰ ਉਸ ਵਕਤ ਬੜੀ ਹੈਰਾਨੀ ਹੋਈ ਤੇ ਮੇਰੀ ਜਾਨ ਨਿਕਲ ਗਈ ਜਦੋਂ ਅਚਾਨਕ ਹੀ ਇੱਕ ਸੱਪ ਨਿਕਲ ਕੇ ਆਇਆ ਤੇ ਉਸ ਨੇ ਮੇਰੇ ਘਰ ਵਾਲੇ ਦੇ ਹੱਥ ਤੇ ਡੱਸ ਲਿਆ ਤੇ ਹੁਣ ਮੇਰਾ ਘਰ ਵਾਲਾ ਜ਼ਮੀਨ ਤੇ ਪਿਆ ਤੜਫ ਰਿਹਾ ਸੀ ਅਤੇ ਮੈਂ ਚੀਕ ਰਹੀ ਸੀ ਕਿ ਕੋਈ ਉਸ ਨੂੰ ਬਚਾ ਲਵੋ।
ਉਹ ਬੇਹੋਸ਼ ਹੋ ਗਿਆ ਸੀ। ਮੇਰੀ ਚੀਕ ਪੁਕਾਰ ਸੁਣ ਕੇ ਉੱਥੇ ਇੱਕ ਕਬਰ ਖੋਦਣ ਵਾਲਾ ਆਦਮੀ ਆਇਆ ਅਤੇ ਉਸ ਨੇ ਕਿਹਾ ਕਿ ਕੀ ਹੋਇਆ, ਤਾਂ ਮੈਂ ਕਿਹਾ ਕਿ ਕਾਲੇ ਰੰਗ ਦੇ ਸੱਪ ਨੇ ਮੇਰੇ ਘਰ ਵਾਲੇ ਨੂੰ ਡੱਸ ਲਿਆ ਹੈ। ਉਹ ਆਦਮੀ ਕਹਿਣ ਲੱਗਿਆ, ਇੱਥੇ ਇੱਕ ਸੱਪ ਰਹਿੰਦਾ ਹੈ, ਸ਼ਾਇਦ ਉਸ ਨੇ ਹੀ ਡੱਸਿਆ ਹੋਣਾ। ਉਸ ਦੀ ਗੱਲ ਸੁਣ ਕੇ ਮੈਨੂੰ ਪਤਾ ਲੱਗ ਗਿਆ ਸੀ ਕਿ ਇਹ ਸੱਪ ਪਰਮਾਤਮਾ ਵੱਲੋਂ ਮੇਰੀ ਮਦਦ ਲਈ ਆਇਆ ਸੀ। ਖੈਰ, ਰਵੀ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਉਸ ਦੀ ਜਾਨ ਬੜੀ ਮੁਸ਼ਕਲ ਨਾਲ ਬਚੀ ਸੀ। ਮੇਰੀ ਨਣਦ ਨੇ ਦੱਸਿਆ ਕਿ ਉਸ ਨੂੰ ਪਾਗਲਪਨ ਦੇ ਦੌਰੇ ਪੈਂਦੇ ਸੀ ਤੇ ਅਕਸਰ ਉਹ ਆਪਣੇ ਆਪੇ ਤੋਂ
ਬਾਹਰ ਹੋ ਜਾਂਦਾ ਸੀ ਅਤੇ ਗਲੀ ਮੁਹੱਲੇ ਵਿੱਚ ਵੀ ਮਾਰ-ਕੁੱਟ ਕਰਦਾ ਸੀ। ਇਸ ਲਈ ਮੇਰੀ ਸੱਸ ਨੇ ਗਰੀਬ ਘਰ ਦੀ ਧੀ ਲਿੱਤੀ ਸੀ ਕਿ ਉਹ ਸਭ ਕੁਝ ਆਪੇ ਸਹਿ ਲਊਗੀ ਅਤੇ ਕਿਸੇ ਨੂੰ ਨਹੀਂ ਦੱਸੂਗੀ। ਅਤੇ ਮੈਂ ਆਪਣੀ ਨਣਦ ਨੂੰ ਕਿਹਾ ਵੀ ਕਿ ਮੈਂ ਇਨਸਾਨ ਹਾਂ, ਮੈਨੂੰ ਵੀ ਜਿਉਣ ਦਾ ਹੱਕ ਹੈ। ਮੈਂ ਕਿਸੇ ਦੀ ਜ਼ਿੰਦਗੀ ਸਵਾਰਨ ਲਈ ਆਪਣੇ ਆਪ ਨੂੰ ਜਿਉਂਦੇ ਜੀ ਨਰਕ ਵਿੱਚ ਨਹੀਂ ਸੁੱਟ ਸਕਦੀ ਤੇ ਨਾਲੇ ਫੇਰ ਮੈਂ ਕਿਹੜਾ ਪਾਗਲਾਂ ਦੀ ਡਾਕਟਰ ਹਾਂ। ਤੁਹਾਡੇ ਭਰਾ ਨੂੰ ਡਾਕਟਰ ਦੀ ਲੋੜ ਹੈ, ਉਸ ਦਾ ਇਲਾਜ ਕਰਾਓ। ਇਸ ਨੂੰ ਘਰ ਵਾਲੀ ਨਹੀਂ, ਇਲਾਜ ਦੀ ਲੋੜ ਹੈ। ਮੈਂ ਆਪਣੇ ਘਰ ਵਾਪਸ ਚਲੀ ਗਈ ਸੀ ਅਤੇ ਮੇਰੀ ਮਾਂ ਮੇਰੀ ਅਜਿਹੀ ਹਾਲਤ ਦੇਖ ਕੇ ਸਦਮੇ ਵਿੱਚ ਆ ਗਈ ਸੀ ਤੇ ਮੈਂ ਆਪਣੀ ਮਾਂ ਨੂੰ ਕਿਹਾ ਕਿ ਮਾਂ, ਪੈਸਾ ਸਭ ਕੁਝ ਨਹੀਂ ਹੁੰਦਾ। ਅਸੀਂ ਦੋਨੋਂ ਮਾਵਾਂ ਧੀਆਂ ਰੋਂਦੀਆਂ ਰਹੀਆਂ। ਮੈਂ ਬੜੀ ਮੁਸ਼ਕਲ ਨਾਲ ਰਵੀ ਤੋਂ ਤਲਾਕ ਲੈਣ ਵਿੱਚ ਕਾਮਯਾਬ ਹੋ ਗਈ ਸੀ। ਮੈਨੂੰ ਲੱਗਦਾ ਸੀ ਮੇਰੀ ਜ਼ਿੰਦਗੀ ਖਤਮ ਹੋ ਗਈ, ਪਰ ਜਦੋਂ ਇੱਕ ਮਹੀਨਾ ਪੂਰਾ ਹੋ ਗਿਆ ਤਾਂ ਰਾਜ ਰਿਸ਼ਤਾ ਲੈ ਕੇ ਆਇਆ ਤੇ ਮੈਂ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਅਦਾ ਕਰਦੀ ਹਾਂ ਜਿਸ ਨੇ ਮੇਰੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਦਿੱਤੀ। ਵਿਆਹ ਦੇ ਮਾਮਲੇ ਵਿੱਚ ਮਾਂ-ਬਾਪ ਨੂੰ ਬੱਚਿਆਂ ਦੀ ਪਸੰਦ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਜ਼ਿੰਦਗੀ ਉਹਨਾਂ ਨੇ ਹੀ ਬਿਤਾਉਣੀ ਹੁੰਦੀ ਹੈ। ਜੇ ਬੱਚੇ ਕਿਸੇ ਨੂੰ ਪਸੰਦ ਕਰਦੇ ਹੋਣ ਤਾਂ ਮਾਂ-ਬਾਪ ਨੂੰ ਉਸ ਦੇ ਬਾਰੇ ਛਾਣਬੀਣ ਕਰਕੇ ਉੱਥੇ ਹੀ ਰਿਸ਼ਤਾ ਕਰਨਾ ਚਾਹੀਦਾ ਹੈ ਤੇ ਅਸੀਂ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਸਕੂਨ ਨਾਲ ਗੁਜ਼ਾਰਦੇ ਹਾਂ। ਦੋਸਤੋ, ਕੀ ਮੈਂ ਆਪਣੇ ਘਰ ਵਾਲੇ ਤੋਂ ਤਲਾਕ ਲੈ ਕੇ ਸਹੀ ਕੀਤਾ ਸੀ ਜਾਂ ਫਿਰ ਮੈਨੂੰ ਉਸ ਦੇ ਨਾਲ ਹੀ ਰਹਿਣਾ ਚਾਹੀਦਾ ਸੀ? ਧੰਨਵਾਦ ਜੀ ਸਾਰਿਆਂ।